ਦੋਸਤੋ, ਮੈਂ Dr.Inderjeet kamal ਅੱਜ ਫਿਰ ਇੱਕ ਵੀਡੀਓ ਲੈ ਕੇ ਹਾਜ਼ਰ ਹੋਇਆ ਹਾਂ। ਇਹ ਵੀਡੀਓ ਉਹਨਾਂ ਪੁਰਸ਼ਾਂ ਵਾਸਤੇ ਹੈ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਜਾਂ ਉਸ ਤੋਂ ਉੱਪਰ ਹੋ ਚੁੱਕੀ ਹੈ, ਕਿਉਂਕਿ ਇਹ ਦਿੱਕਤ ਪੰਜਾਹ ਸਾਲ ਤੋਂ ਉੱਪਰ ਵਾਲੇ ਮਰਦਾਂ ਵਿੱਚ ਹੀ ਜ਼ਿਆਦਾ ਆਉਂਦੀ ਹੈ ਤੇ ਉਹਨਾਂ ਵਾਸਤੇ ਅੱਜ ਇਹ ਵੀਡੀਓ ਖਾਸ ਤੌਰ ਤੇ ਬਣਾਈ ਜਾ ਰਹੀ ਹੈ। ਇਹ ਵੀਡੀਓ ਉਹਨਾਂ ਪੁਰਸ਼ਾਂ ਵਾਸਤੇ ਹੈ ਜਿਹੜੇ ਪ੍ਰੋਸਟੇਟ ਗਲੈਂਡਸ ਦੇ ਇਨਲਾਰਜ ਹੋਣ ਤੋਂ, ਯਾਨੀ ਕਿ ਗਦੂਦ ਦੇ ਵਧਣ ਤੋਂ ਪਰੇਸ਼ਾਨ ਹਨ। ਹੁਣ ਗੱਲ ਕਰਦੇ ਹਾਂ ਗਦੂਦ ਦੇ ਵਧਣ ਕਾਰਨ ਆਉਣ ਵਾਲੀਆਂ ਦਿੱਕਤਾਂ ਦੀ, ਯਾਨੀ ਕਿ ਜਦੋਂ ਪ੍ਰੋਸਟੇਟ ਗਲੈਂਡਸ ਵੱਧ ਜਾਂਦੇ ਨੇ, ਪਿਸ਼ਾਬ ਦੀ ਨਲੀ ਜਿਹੜੀ ਆ ਉਹ ਦਬਾਏ ਦੱਬੀ ਜਾਂਦੀ ਹੈ ਦੋਵੇਂ ਪਾਸਿਆਂ ਤੋਂ, ਇਸ ਕਰਕੇ ਪਿਸ਼ਾਬ ਦੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ। ਕਈਆਂ ਮਰੀਜ਼ਾਂ ਨੂੰ ਰਾਤ ਭਰ ਬਾਰ-ਬਾਰ ਪਿਸ਼ਾਬ ਕਰਨ ਜਾਣਾ ਪੈਂਦਾ ਹੈ ਤੇ ਪਿਸ਼ਾਬ ਕਰਦੇ ਹੋਏ ਬਹੁਤ ਘੱਟ ਪਿਸ਼ਾਬ ਆਉਂਦਾ ਹੈ, ਪਰ ਦਰਦ ਬਹੁਤ ਹੁੰਦੀ ਹੈ। ਕਈਆਂ ਦਾ ਪਿਸ਼ਾਬ ਤੁਪਕਾ ਤੁਪਕਾ ਟਪਕਦਾ ਰਹਿੰਦਾ ਹੈ, ਕਈਆਂ ਦੇ ਪਿਸ਼ਾਬ ਵਿੱਚੇ ਹੀ ਨਿਕਲ ਜਾਂਦਾ ਹੈ, ਉਹਨਾਂ ਨੂੰ ਭੱਜਣਾ ਪੈਂਦਾ ਹੈ ਤੇ ਉਹਦੇ ਕੱਪੜੇ ਖਰਾਬ ਹੋ ਜਾਂਦੇ ਨੇ। ਇਹੋ ਜਿਹੀਆਂ ਬਹੁਤ ਸਾਰੀਆਂ ਦਿੱਕਤਾਂ ਨੇ ਤੇ ਇਹਨਾਂ ਦੀਆਂ ਦਵਾਈਆਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗਾ ਤੇ ਤੁਸੀਂ ਆਪਣੇ ਲੱਛਣਾਂ ਦੇ ਹਿਸਾਬ ਨਾਲ ਇਹਦੀ ਦਵਾਈ ਚੁਣ ਸਕਦੇ ਹੋ, ਪਰ ਬਿਹਤਰ ਇਹ ਹੋਏਗਾ ਕਿ ਤੁਸੀਂ ਆਪਣੇ ਕਿਸੇ ਹੋਮਿਓਪੈਥ ਕੋਲ ਜਾ ਕੇ ਆਪਣੀ ਦਵਾਈ ਦੀ ਚੋਣ ਕਰਵਾ ਲਓ ਤਾਂ ਕਿ ਤੁਹਾਨੂੰ ਆਰਾਮ ਜਲਦੀ ਆ ਸਕੇ। ਪੁਰਸ਼ਾਂ ਦੀ ਮੂਤਰ ਨਲੀ ਦੇ ਆਸ-ਪਾਸ ਬਲੈਡਰ ਦੇ ਥੱਲੇ ਇੱਕ ਅਖਰੋਟ ਨੁਮਾ ਜਾਂ ਅਖਰੋਟ ਦੇ ਆਕਾਰ ਦੀ ਗ੍ਰੰਥੀ ਹੁੰਦੀ ਹੈ, ਜਿਹਨੂੰ ਪ੍ਰੋਸਟੇਟ ਗਲੈਂਡ ਕਿਹਾ ਜਾਂਦਾ ਹੈ। ਹਿੰਦੀ ਅਤੇ ਪੰਜਾਬੀ ਵਿੱਚ ਇਹਨੂੰ ਗਦੂਦ ਕਹਿੰਦੇ ਨੇ। ਇਹ ਹਰ ਵਿਅਕਤੀ ਦੇ, ਹਰ ਪੁਰਸ਼ ਦੇ, ਹਰ ਮਰਦ ਦੇ ਮੂਤਰ ਨਲੀ ਦੇ ਆਸ-ਪਾਸ ਹੁੰਦੀ ਹੈ। ਪੰਜਾਹ ਸਾਲ ਦੀ ਉਮਰ ਤੱਕ ਤਾਂ ਇਹ ਬਿਲਕੁਲ ਠੀਕ ਰਹਿੰਦੀ ਹੈ, ਪਰ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਇਹ ਵਧਣੀ ਸ਼ੁਰੂ ਹੋ ਜਾਂਦੀ ਹੈ। ਕਈ ਕੇਸਾਂ ਵਿੱਚ ਇਹ ਗ੍ਰੰਥੀ ਚਾਲੀ ਪੰਤਾਲੀ ਸਾਲ ਦੀ ਉਮਰ ਵਿੱਚ ਵੀ ਵਧਣੀ ਸ਼ੁਰੂ ਹੋ ਜਾਂਦੀ ਹੈ ਅਤੇ ਤਕਲੀਫ ਦਿੰਦੀ ਹੈ। ਕਈ ਪੁਰਸ਼ਾਂ ਨੂੰ ਇਹ ਬਿਲਕੁਲ ਕੋਈ ਤਕਲੀਫ ਨਹੀਂ ਦਿੰਦੀ, ਪਰ ਜਿਹੜੇ ਪੁਰਸ਼ਾਂ ਦੀਆਂ ਅਲਾਮਤਾਂ ਉੱਭਰ ਆਉਂਦੀਆਂ ਨੇ ਉਹਨਾਂ ਨੂੰ ਇਹ ਬਹੁਤ ਜ਼ਿਆਦਾ ਤਕਲੀਫ ਦਿੰਦੀ ਹੈ। ਇਸ ਗ੍ਰੰਥੀ ਦੇ ਵਧਣ ਦੇ ਤਿੰਨ ਪ੍ਰਮੁੱਖ ਕਾਰਨ ਹਨ। ਪਹਿਲਾ ਕਾਰਨ ਹੈ ਖਾਨਦਾਨੀ। ਅਗਰ ਕਿਸੇ ਦੇ ਨਾਨਕਿਆਂ ਦਾਦਕਿਆਂ ਵਿੱਚ ਪੁਰਸ਼ਾਂ ਨੂੰ ਇਹ ਦਿੱਕਤ ਆਉਂਦੀ ਹੈ, ਨਾਨੇ ਨੂੰ, ਦਾਦੇ ਨੂੰ, ਪਿਓ ਨੂੰ, ਤਾਂ ਉਹ ਵੀ ਉਹਨੂੰ ਜਲਦੀ ਆ ਸਕਦੀ ਹੈ, ਉਹਨੂੰ ਇਹ ਗ੍ਰੰਥੀ ਵਧਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਦੂਸਰਾ ਕਾਰਨ ਹੁੰਦਾ ਹੈ ਹਾਰਮੋਨਸ ਡਿਸਬੈਲੈਂਸ। ਅਗਰ ਕਿਸੇ ਦੇ ਹਾਰਮੋਨਸ ਵੱਧ ਜਾਂਦੇ ਜਾਂ ਘੱਟ ਜਾਂਦੇ ਨੇ, ਉਹਨੂੰ ਵੀ ਇਹ ਦਿੱਕਤ ਜ਼ਿਆਦਾ ਆਉਂਦੀ ਹੈ। ਤੀਸਰਾ ਕਾਰਨ ਹੁੰਦਾ ਹੈ ਪ੍ਰੋਟੀਨ ਦਾ ਜ਼ਿਆਦਾ ਖਾਣਾ। ਜਿਹੜੇ ਲੋਕੀ ਪ੍ਰੋਟੀਨ ਜ਼ਿਆਦਾ ਖਾਂਦੇ ਨੇ, ਯਾਨੀ ਕਿ ਨੋਨ ਵੈਜ ਜ਼ਿਆਦਾ ਵਰਤਦੇ ਨੇ, ਮੀਟ, ਮੁਰਗਾ, ਮੱਛੀ ਜ਼ਿਆਦਾ ਖਾਂਦੇ ਨੇ, ਉਹਨਾਂ ਨੂੰ ਇਹ ਗਦੂਦ ਵਧਣ ਦੀ ਸੰਭਾਵਨਾ ਦੂਜਿਆਂ ਵਿਅਕਤੀਆਂ ਨਾਲੋਂ, ਆਮ ਵਿਅਕਤੀਆਂ ਨਾਲੋਂ ਵੱਧ ਰਹਿੰਦੀ ਹੈ। ਹੁਣ ਗੱਲ ਕਰਦੇ ਹਾਂ ਉਹਨਾਂ ਦਵਾਈਆਂ ਦੀ ਜਿਨ੍ਹਾਂ ਨੂੰ ਵਧੇ ਹੋਏ ਗਦੂਦਾਂ ਨੂੰ ਆਪਣੀ ਜਗ੍ਹਾ 'ਤੇ ਵਾਪਸ ਲਿਆਉਣ ਲਈ ਵਰਤਿਆ ਜਾ ਸਕਦਾ ਹੈ।
ਹੋਮਿਓਪੈਥਿਕ ਦਵਾਈਆਂ ਅਕਸਰ ਹੀ ਅਲਾਮਤਾਂ ਇਕੱਠੀਆਂ ਕਰਕੇ, ਬਹੁਤ ਸਾਰੇ ਸਿੰਪਟਮ ਇਕੱਠੇ ਕਰਕੇ ਉਹਨਾਂ ਦੇ ਆਧਾਰ 'ਤੇ ਇਹਨਾਂ ਦਾ ਚੋਣ ਕੀਤਾ ਜਾਂਦਾ ਹੈ। ਇਸ ਕਰਕੇ ਆਪਾਂ ਉਸੇ ਹਿਸਾਬ ਨਾਲ ਅੱਜ ਦਵਾਈਆਂ ਦੀ ਗੱਲ ਕਰਾਂਗੇ ਜਿਹੜੀਆਂ ਅਲਾਮਤਾਂ ਦੇ ਹਿਸਾਬ ਨਾਲ ਚੁਣੀਆਂ ਜਾਣਗੀਆਂ। ਕੁਝ ਇੱਕ ਦਵਾਈਆਂ ਹਨ ਹੋਮਿਓਪੈਥੀ ਵਿੱਚ ਜਿਹੜੀਆਂ ਬਿਮਾਰੀ ਦੇ ਨਾਂ 'ਤੇ ਵੀ ਦਿੱਤੀਆਂ ਜਾ ਸਕਦੀਆਂ ਹਨ। ਉਹਨਾਂ ਦਵਾਈਆਂ ਵਿੱਚੋਂ ਇੱਕ ਹੈ ਸੈਬਲ ਸੈਰੂਲੇਟਾ। ਜਦੋਂ ਵੀ ਗਦੂਦ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਹੋਮਿਓਪੈਥ ਦੇ ਦਿਮਾਗ ਵਿੱਚ ਸੈਬਲ ਸੈਰੂਲੇਟਾ ਦਵਾਈ ਹੀ ਆਉਂਦੀ ਹੈ। ਅਗਰ ਸੈਬਲ ਸੈਰੂਲੇਟਾ ਤੀਹ ਦੋ ਦੋ ਬੂੰਦਾਂ ਸਵੇਰੇ, ਦੁਪਹਿਰੇ ਅਤੇ ਸ਼ਾਮ ਸਿੱਧੀਆਂ ਜੀਭ ਉੱਤੇ ਜਾਂ ਪਾਣੀ ਵਿੱਚ ਪਾ ਕੇ ਦਿੱਤੀਆਂ ਜਾਣ ਅਤੇ ਉਹਦੇ ਨਾਲ ਸੈਬਲ ਸੈਰੂਲੇਟਾ ਮਦਰ ਟਿੰਚਰ, ਜਾਣੀ ਕਿ ਕਿਊ ਦੀਆਂ ਵੀਹ ਵੀਹ ਬੂੰਦਾਂ ਦੋ ਤਿੰਨ ਚਮਚ ਪਾਣੀ ਦੀ, ਕੱਚ ਦੇ ਗਲਾਸ ਵਿੱਚ ਦੋ ਤਿੰਨ ਚਮਚ ਪਾਣੀ ਪਾ ਕੇ ਉਹਦੇ ਵਿੱਚ ਸੈਬਲ ਸਰਲਟਾ ਕਿਊ ਦੀਆਂ ਵੀਹ ਵੀਹ ਬੂੰਦਾਂ ਪਾ ਕੇ ਤਿੰਨ ਟਾਈਮ ਸੈਬਲ ਸੈਰੂਲੇਟਾ ਤੀਹ ਤੋਂ ਪੰਦਰਾਂ ਵੀਹ ਮਿੰਟ ਦਾ ਫਾਸਲਾ ਰੱਖ ਕੇ ਦਿੱਤੀਆਂ ਜਾਣ ਤਾਂ ਕੁਝ ਦਿਨ ਦੇ ਵਿੱਚ ਹੀ ਗਦੂਦ ਵਧੇ ਹੋਏ ਆਪਣੀ ਜਗ੍ਹਾ 'ਤੇ ਵਾਪਸ ਜਾਣੇ ਸ਼ੁਰੂ ਹੋ ਜਾਣਗੇ ਅਤੇ ਮਰੀਜ਼ ਨੂੰ ਬਹੁਤ ਆਰਾਮ ਮਿਲਦਾ ਹੈ। ਅਗਰ ਬਹੁਤ ਜ਼ੋਰ ਲਾ ਕੇ ਪਿਸ਼ਾਬ ਕਰਨਾ ਪਵੇ ਅਤੇ ਫਿਰ ਵੀ ਘੱਟ ਆਉਂਦਾ ਹੈ ਤਾਂ ਨਾਲ ਹੀ ਪੈਰ ਫੈਲਾ ਕੇ ਪਿਸ਼ਾਬ ਕਰਨਾ ਪੈਂਦਾ ਹੈ, ਤਾਂ ਕਰਕੇ ਪਿਸ਼ਾਬ ਥੋੜ੍ਹਾ ਆਰਾਮ ਨਾਲ ਆਉਂਦਾ ਹੈ। ਇਹ ਪਿਸ਼ਾਬ ਬਹੁਤ ਜ਼ਿਆਦਾ ਗਰਮ ਹੁੰਦਾ ਹੈ ਅਤੇ ਐਵੇਂ ਲੱਗਦਾ ਹੈ ਜਿਵੇਂ ਗਰਮ ਪਾਣੀ ਪੈਰਾਂ 'ਤੇ ਪਾ ਦਿੱਤਾ ਗਿਆ ਹੋਵੇ। ਮਰੀਜ਼ ਨੂੰ ਪਿਸ਼ਾਬ ਕਰਨ ਵਾਸਤੇ ਆਪ ਆਪਣੇ ਪੈਰ ਚੌੜੇ ਕਰਨੇ ਪੈਂਦੇ ਹਨ, ਜਾਣੀ ਕਿ ਦੂਰ ਦੂਰ ਫੈਲਾ ਕੇ ਰੱਖਣੇ ਪੈਂਦੇ ਹਨ, ਫਿਰ ਥੋੜ੍ਹਾ ਆਸਾਨੀ ਨਾਲ ਪਿਸ਼ਾਬ ਆਉਂਦਾ ਹੈ। ਅਤੇ ਇਹੋ ਜਿਹੇ ਲੱਛਣਾਂ ਦੇ ਆਧਾਰ 'ਤੇ ਦਵਾਈ ਚੁਣੀ ਜਾਂਦੀ ਹੈ ਚਿਮਾਫਿਲਾ। ਇਹੋ ਜਿਹੀਆਂ ਅਲਾਮਤਾਂ ਵਾਲੇ ਮਰੀਜ਼ ਨੂੰ ਅਗਰ ਚੀਮਾਫਿਲਾ ਤੀਹ ਦੀਆਂ ਚਿਮਾਫਿਲਾ ਤੀਹ ਦੀਆਂ ਦੋ ਦੋ ਬੂੰਦਾਂ ਸਵੇਰੇ, ਦੁਪਹਿਰੇ, ਸ਼ਾਮ ਦਿੱਤੀਆਂ ਜਾਣ ਤਾਂ ਕੁਝ ਦਿਨਾਂ ਵਿੱਚ ਹੀ ਉਹਨੂੰ ਆਰਾਮ ਆਉਣਾ ਸ਼ੁਰੂ ਹੋ ਜਾਏਗਾ ਅਤੇ ਉਹ ਇਹ ਲਗਾਤਾਰ ਦੇਣ ਨਾਲ ਉਹ ਬਿਲਕੁਲ ਠੀਕ ਹੋ ਜਾਏਗਾ। ਅਗਰ ਪਿਸ਼ਾਬ ਨਲੀ ਦੇ ਵਿੱਚ ਸੁਰਸੁਰਾਹਟ ਹੁੰਦੀ ਹੈ, ਜਿਵੇਂ ਕੋਈ ਚੱਲ ਰਿਹਾ ਹੋਵੇ ਅਤੇ ਪਿਸ਼ਾਬ ਕਰਦੇ ਹੋਏ ਸੱਜੇ ਪਾਸੇ ਜ਼ਿਆਦਾ ਦਰਦ ਹੁੰਦਾ ਹੈ, ਤਾਂ ਇਹਦੇ ਵਾਸਤੇ ਦਵਾਈ ਬਣਦੀ ਹੈ ਕਲੇਮਾਈਟਸ। ਕਲੇਮਾਈਟਸ ਤੀਹ ਦੀਆਂ ਦੋ ਦੋ ਬੂੰਦਾਂ ਦਿਨ ਵਿੱਚ ਤਿੰਨ ਵਾਰ ਸਵੇਰੇ, ਦੁਪਹਿਰੇ ਅਤੇ ਸ਼ਾਮ ਦਿੱਤੀਆਂ ਜਾਣ ਤਾਂ ਇਹਦੇ ਨਾਲ ਵੀ ਮਰੀਜ਼ ਨੂੰ ਬਹੁਤ ਆਰਾਮ ਮਿਲਦਾ ਹੈ। ਅਗਰ ਮਰੀਜ਼ ਨੂੰ ਪਿਸ਼ਾਬ ਕਰਨ ਵਾਸਤੇ ਬਹੁ ਬਹੁਤ ਜ਼ੋਰ ਲਗਾਉਣਾ ਪੈਂਦਾ ਹੈ, ਫਿਰ ਵੀ ਪਿਸ਼ਾਬ ਰੁਕ ਰੁਕ ਕੇ ਆਉਂਦਾ ਹੈ ਅਤੇ ਬਾਅਦ ਵਿੱਚ ਵੀ ਪਿਸ਼ਾਬ ਕਰਨ ਤੋਂ ਬਾਅਦ ਵਿੱਚ ਵੀ ਬੂੰਦ ਬੂੰਦ ਟਪਕਦਾ ਰਹਿੰਦਾ ਹੈ, ਮਰੀਜ਼ ਦੇ ਕੱਪੜੇ ਖਰਾਬ ਹੋ ਜਾਂਦੇ ਨੇ, ਕਈ ਵਾਰ ਇਹ ਪਿਸ਼ਾਬ ਵਿੱਚੇ ਹੀ ਨਿਕਲ ਜਾਂਦਾ ਹੈ ਅਤੇ ਮਰੀਜ਼ ਬਹੁਤ ਪਰੇਸ਼ਾਨ ਹੁੰਦਾ ਹੈ, ਅਤੇ ਇਹੋ ਜਿਹੇ ਮੌਕੇ 'ਤੇ ਦਵਾਈ ਬਣਦੀ ਹੈ ਕੋਨੀਅਮ ਮੈਕ। ਅਗਰ ਕੋਨੀਅਮ ਮੈਕ ਥਰਟੀ ਦੀਆਂ ਕੋਨੀਅਮ ਮੈਕ ਤੀਹ ਦੀਆਂ ਦੋ ਦੋ ਬੂੰਦਾਂ ਸਵੇਰੇ, ਦੁਪਹਿਰੇ, ਸ਼ਾਮ ਦਿੱਤੀਆਂ ਜਾਣ ਤਾਂ ਮਰੀਜ਼ ਨੂੰ ਬਹੁਤ ਜਲਦੀ ਆਰਾਮ ਮਿਲਦਾ ਹੈ। ਅਗਰ ਪਿਸ਼ਾਬ ਦੇ ਰਸਤੇ ਵਿੱਚ ਖਾਰਸ਼ ਹੁੰਦੀ ਰਹਿੰਦੀ ਹੈ, ਪਿਸ਼ਾਬ ਕਰਨ ਲੱਗਿਆਂ ਬਹੁਤ ਜ਼ੋਰ ਲਗਾਉਣਾ ਪੈਂਦਾ ਹੈ, ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਬਲੈਡਰ ਬਹੁਤ ਫੁੱਲਿਆ ਹੋਇਆ ਹੋਵੇ, ਪਿਸ਼ਾਬ ਕਾਲਾ, ਲਾਲ ਅਤੇ ਪਸ ਵਾਲਾ ਆਉਂਦਾ ਹੈ, ਤਾਂ ਇਹਨਾਂ ਅਲਾਮਤਾਂ ਦੇ ਆਧਾਰ 'ਤੇ ਦਵਾਈ ਬਣਦੀ ਹੈ ਪਰੇਰੀਆ ਬਰਾਵਾ। ਅਗਰ ਪਰੇਰੀਆ ਬਰਾਵਾ ਤੀਹ ਦੀ ਤੀਹ ਦੀਆਂ ਦੋ ਦੋ ਬੂੰਦਾਂ ਸਵੇਰੇ, ਦੁਪਹਿਰੇ, ਸ਼ਾਮ।
ਦਿੱਤੀਆਂ ਜਾਣ ਤਾਂ ਮਰੀਜ਼ ਨੂੰ ਬਹੁਤ ਜਲਦੀ ਆਰਾਮ ਮਿਲਦਾ ਹੈ। ਅਗਰ ਮਰੀਜ਼ ਨੂੰ ਗਾੜ੍ਹਾ ਅਤੇ ਬਦਬੂਦਾਰ ਪਿਸ਼ਾਬ ਆਉਂਦਾ ਹੈ ਅਤੇ ਉਹਨੂੰ ਜਦੋਂ ਪਿਸ਼ਾਬ ਕਰਕੇ ਬਾਅਦ 'ਚ ਲੇਟਦਾ ਹੈ ਤਾਂ ਫਿਰ ਥੋੜ੍ਹੀ ਦੇਰ ਬਾਅਦ ਉਹਨੂੰ ਪਿਸ਼ਾਬ ਆ ਜਾਂਦਾ ਹੈ, ਤਾਂ ਇਹੋ ਜਿਹੀਆਂ ਅਲਾਮਤਾਂ ਦੇ ਆਧਾਰ 'ਤੇ ਦਵਾਈ ਬਣਦੀ ਹੈ ਪਲਸਾਟਿੱਲਾ। ਪਲਸਾਟਿੱਲਾ ਤੀਹ ਤੀਹ ਪਾਵਰ ਦੀਆਂ ਦੋ ਦੋ ਬੂੰਦਾਂ ਸਵੇਰੇ, ਦੁਪਹਿਰੇ, ਸ਼ਾਮ ਦਿੱਤੀਆਂ ਜਾਣ ਤਾਂ ਮਰੀਜ਼ ਨੂੰ ਬਹੁਤ ਜਲਦੀ ਆਰਾਮ ਮਿਲਦਾ ਹੈ ਅਤੇ ਉਹ ਠੀਕ ਹੋ ਜਾਂਦਾ ਹੈ। ਇਹਨਾਂ ਦਵਾਈਆਂ ਵਿੱਚੋਂ ਜਿਹੜੀ ਵੀ ਦਵਾਈ ਕਿਸੇ ਮਰੀਜ਼ ਦੀ ਚੁਣੀ ਜਾਂਦੀ ਹੈ, ਅਗਰ ਉਹਦੇ ਨਾਲ ਉਹਨੂੰ ਸੈਬਲ ਸੈਰੂਲਟਾ ਕਿਊ, ਜਾਣੀ ਕਿ ਸੈਬਲ ਸੈਰੂਲਟਾ ਮਦਰ ਟਿੰਚਰ ਦੀਆਂ ਵੀਹ ਵੀਹ ਬੂੰਦਾਂ ਦਿਨ ਵਿੱਚ ਤਿੰਨ ਵਾਰ ਦਿੱਤੀਆਂ ਜਾਣ ਤਾਂ ਉਹ ਸੋਨੇ 'ਤੇ ਸੁਹਾਗੇ ਵਾਲਾ ਕੰਮ ਕਰਦੀ ਹੈ। ਇਹ ਦਵਾਈਆਂ ਵਿੱਚੋਂ ਜਿਹੜੀ ਵੀ ਦਵਾਈ ਦੇਣੀ ਹੈ, ਘੱਟੋ ਘੱਟ ਛੇ ਸੱਤ ਮਹੀਨੇ ਲਗਾਤਾਰ ਦੇਣੀ ਪਏਗੀ ਅਤੇ ਮਰੀਜ਼ ਬਿਲਕੁਲ ਤੰਦਰੁਸਤ ਹੋ ਜਾਏਗਾ ਅਤੇ ਉਦੋਂ ਬਿਮਾਰੀ ਤੋਂ ਛੁਟਕਾਰਾ ਮਿਲ ਜਾਏਗਾ। ਧੰਨਵਾਦ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਅਗਰ ਤੁਸੀਂ ਮੇਰੇ YouTube channel ਤੇ ਨਵੇਂ ਹੋ ਤੇ ਉਹਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕੋਨ ਵੀ ਦਬਾ ਦਿਓ। ਅਗਰ ਮੇਰੇ Facebook page ਤੇ ਨਵੇਂ ਹੋ ਤਾਂ ਉਹਨੂੰ ਵੀ ਫੋਲੋ ਕਰੋ, ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰੋ ਤਾਂ ਕਿ ਪੋਸਟ ਹੋਰ ਵੀ ਕਿਸੇ ਦੇ ਕੰਮ ਆ ਸਕੇ। ਧੰਨਵਾਦ। ਅਖੀਰ ਤੇ ਇੱਕ ਦਵਾਈ ਦੀ ਗੱਲ ਕਰਦੇ ਹਾਂ ਜਿਹਦੇ ਵਿੱਚ ਕਾਫੀ ਦਵਾਈਆਂ ਮਿਲਾਈਆਂ ਗਈਆਂ ਹਨ। ਇਹ ਹੈ ਐਸ ਬੀ ਐਲ ਕੰਪਨੀ ਦੀ ਬਣਾਈ ਹੋਈ ਦਵਾਈ ਪ੍ਰੋਸਟੋਨਮ। ਇਹਨੂੰ ਮੈਂ ਅਲੱਗ ਤਸਵੀਰ ਵੀ ਇਹਦੀ ਲਗਾ ਦਿਆਂਗਾ ਤਾਂ ਕਿ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਹੋ ਸਕੇ, ਇਹਨੂੰ ਚੰਗੀ ਤਰ੍ਹਾਂ ਪੜ੍ਹ ਸਕਣ ਅਤੇ ਇਹ ਤਸਵੀਰ ਵਿਖਾ ਕੇ ਖਰੀਦ ਵੀ ਸਕਣ। ਇਹ ਜਿਹੜੀ ਮੇਰੇ ਹੱਥ ਵਿੱਚ ਦਵਾਈ ਹੈ ਪ੍ਰੋਸਟੋਨਮ ਡ੍ਰੌਪਸ, ਐਸ ਬੀ ਐਲ ਕੰਪਨੀ ਨੇ ਖਾਸ ਤੌਰ 'ਤੇ ਗਦੂਦਾਂ ਵਾਸਤੇ ਬਣਾਈ ਹੈ। ਇਹਦੇ ਵਿੱਚ ਜਿਹੜੀਆਂ ਦਵਾਈਆਂ ਪਈਆਂ ਨੇ ਉਹ ਹੈ ਸੈਬਲ ਸੈਲੂਲੇਟਾ, ਚਿਮਾਫਿਲਾ, ਕਲੇਮਾਈਟਸ, ਕੋਨੀਅਮ, ਪ੍ਰੇਵੀਆ ਬੈਰਾਵਾ, ਪਲਸਾਟਿੱਲਾ। ਇਹ ਛੇ ਦਵਾਈਆਂ ਇਹਦੇ ਵਿੱਚ ਪਾਈਆਂ ਗਈਆਂ ਨੇ ਅਤੇ ਇਹਦੀ ਕੀਮਤ ਜਿਹੜੀ ਹੈ ਉਹ ਇੱਕ ਸੌ ਸੱਠ ਰੁਪਏ ਹੈ। ਇਹ ਤੁਸੀਂ ਕਿਸੇ ਵੀ ਹੋਮਿਓਪੈਥੀ ਸ਼ੋਪ ਤੋਂ ਲੈ ਸਕਦੇ ਹੋ, ਕਿਸੇ ਵੀ ਕੈਮਿਸਟ ਸ਼ੋਪ ਤੋਂ, ਹੋਮਿਓਪੈਥੀ ਵਾਲੇ ਤੋਂ ਲੈ ਸਕਦੇ ਹੋ। ਇਹਦੀਆਂ ਪੰ ਦਸ ਪੰਦਰਾਂ ਬੂੰਦਾਂ ਦਿਨ ਵਿੱਚ ਚਾਰ ਵਾਰ ਅੱਧੇ ਕੱਪ ਪਾਣੀ ਵਿੱਚ ਜਾਂ ਦੋ ਤਿੰਨ ਚਾਰ ਚਮਚ ਪਾਣੀ ਵਿੱਚ ਪਾ ਕੇ ਲਗਾਤਾਰ ਲਓ ਅਤੇ ਤੁਹਾਨੂੰ ਬਹੁਤ ਆਰਾਮ ਮਿਲੇਗਾ। ਅਗਰ ਪ੍ਰੋਸਟੋਨਮ ਡ੍ਰੌਪਸ ਦੇ ਨਾਲ ਨਾਲ ਸੈਬਲ ਸੈਰੂਲੇਟਾ ਕਿਊ, ਯਾਨੀ ਕਿ ਸੈਬਲ ਸੈਰੂਲੇਟਾ ਮਦਰ ਟਿੰਚਰ ਦੇ ਵੀ ਵੀਹ ਵੀਹ ਬੂੰਦ ਪਾ ਲਏ ਜਾਣ ਤਾਂ ਇਹ ਸੋਨੇ 'ਤੇ ਸੁਹਾਗੇ ਵਾਲਾ ਕੰਮ ਹੋ ਜਾਂਦਾ ਹੈ, ਤਾਂ ਮਰੀਜ਼ ਨੂੰ ਬਹੁਤ ਜਲਦੀ ਆਰਾਮ ਆਉਂਦਾ ਹੈ, ਕਿਉਂਕਿ ਇਹ ਸੈਬਲ ਸਰਲਟਾ ਮੇਜਰ ਦਵਾਈ ਹੈ ਪ੍ਰੋਸਟੇਟ ਗਲੈਂਡ ਵਾਸਤੇ, ਗਦੂਦਾਂ ਨੂੰ ਠੀਕ ਕਰਨ ਵਾਸਤੇ। ਅਗਰ ਕੋਈ ਮਰੀਜ਼ ਇਹਨਾਂ ਨੂੰ ਛੇ ਸੱਤ ਮਹੀਨੇ ਲਗਾਤਾਰ ਲੈ ਲੈਂਦਾ ਹੈ ਤਾਂ ਉਹ ਬਿਲਕੁਲ ਠੀਕ ਹੋ ਜਾਂਦਾ ਹੈ। ਸਾਰਿਆਂ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।